ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਛੇ ਨਗ ਆ ਜੀ, ਜਿਨ੍ਹਾਂ ਚੋਂ ਛੇ ਦੇ ਛੇ ਹੀ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਰਨਦੀਪ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਪੂਰਾ ਅੱਸੀ ਨੌ ਸੌ ਉਨੱਤੀ।
ਠੀਕ ਆ ਬਾਈ, ਛੇ ਨਗ ਆ ਜੀ ਅੱਜ?
ਛੇ ਨਗ ਆ ਜੀ।
ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਪਹਿਲਾ ਪਹਿਲਾ ਸੂਆ ਜੀ।
ਦੰਦੋ ਜੀ?
ਦੋ ਦੰਦ ਜੀ।
ਠੀਕ ਆ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹ ਲੈ ਜੂ ਜੀ ਵੀਹ ਕੁ ਦਿਨ।
ਠੀਕ ਹੈ ਜੀ, ਡੇਟ ਮੁਤਾਬਕ ਵੀਹ ਦਿਨ ਪਏ ਆ ਜੀ। ਕੱਦ ਕਾਠ ਵੀ ਪੂਰਾ ਚੰਗਾ ਆ ਜਾਂਦਾ ਜੀ। ਮੂੰਹ ਤੋਂ ਦੋ ਦੰਦ ਬੱਚਾ ਹੀ ਆ ਜੀ। ਵੇਲ ਵੀ ਬਹੁਤ ਆ, ਬਰੀਡ ਵੀ ਪੂਰੀ ਚੰਗੀ ਆ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ ਜੀ। ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ, ਹਜੇ ਵੀਹ ਦਿਨ ਪਏ ਆ। ਇੱਕ ਹਿਸਾਬ ਦਾ ਹਵਾਨਾ ਮੰਨ ਕੇ ਚੱਲੋ ਵੀਰੇ, ਸ਼ੁਰੂ ਹੀ ਕੀਤਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ। ਕੁਆਲਿਟੀ ਕਰੋ, ਬੋਦੀ ਵਾਲੀ ਵੱਛੀ ਹੈ, ਛੋਟਾ ਜਿਹਾ ਕੰਨ ਆ। ਕਿੰਨਾ ਕੁ ਪਾਜੂ ਵੀਰੇ ਦੁੱਧ ਜੀ?
ਦੁੱਧ ਪਾਜੂ ਬਈ ਵੀਹ ਲੀਟਰ ਦੇ ਕਰੀਬ।
ਠੀਕ ਹੈ ਜੀ, ਦੁੱਧ ਬਾਈ ਦੱਸਦਾ ਲਗਭਗ ਵੀਹ ਲੀਟਰ ਪਾਜੂਗੀ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਓ ਜੀ। ਫੁੱਲ ਵੱਡੇ ਕੱਦ ਕਾਠ ਦੀ ਆ, ਕੋਈ ਵੀਰ ਛੋਟਾ ਨਾ ਮੰਨ ਕੇ ਆਵੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋੜ ਸ਼ਾਂਕ ਭੂਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ। ਤੇ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਫੋਨ ਤੇ ਬਈ।
ਠੀਕ ਆ, ਡਿਮਾਂਡ ਬਾਈ ਕਹਿੰਦਾ ਆਪਾਂ ਇਹਦੀ ਫੋਨ ਤੇ ਕਰਾਂਗੇ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਸਮਾਂ ਲੈ ਜੂ ਇਹ ਬਈ ਹਫ਼ਤਾ ਦਸ ਦਿਨ ਦੇ ਕਰੀਬ।
ਠੀਕ ਹੈ ਜੀ, ਹਫ਼ਤੇ ਦਸਾਂ ਦਿਨਾਂ ਦੀ ਕੱਚੀ ਹੈ ਜੀ। ਸੂਆ ਦੂਜਾ, ਕੱਦ ਕਾਠ ਇਹਦਾ ਵੀ ਵੱਡਾ ਆ ਜਾਂਦਾ, ਤਿਆਰੀ ਸੋਹਣੀ ਕੀਤੀ ਹੈ। ਕਿੰਨਾ ਕੁ ਪਾਜੂ ਵੀਰੇ ਦੁੱਧ ਇਹ ਜੀ?
ਦੁੱਧ ਬਈ ਬੰਦਾ ਗਾਰੰਟੀ ਤਾਂ ਪੱਚੀ ਲੀਟਰ ਦਾ ਕਿਹਾ ਉਹਨਾਂ ਨੇ,
ਠੀਕ ਹੈ ਜੀ।
ਵੀਹ ਬਾਈ ਲੀਟਰ ਦੇ ਕਰੀਬ ਪਾ ਦੂ।
ਠੀਕ ਹੈ ਜੀ, ਮਾਲਕਾਂ ਨੇ ਤਾਂ ਬਾਈ ਕਹਿੰਦਾ ਪੱਚੀ ਲੀਟਰ ਕਹਿ ਕੇ ਦਿੱਤੀ ਆ, ਤੇ ਪਰ ਆਪਾਂ ਵੀਹ ਬਾਈ ਕਿਲੋ ਮੰਨ ਕੇ ਲਈ ਮੋੜ ਲਈ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਤਿਆਰੀ ਸੋਹਣੀ ਕਰਦੀ ਹੁੰਦੀ ਆ, ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ, ਪੂਰੀ ਵਜਨ ਵਜੂਦ ਵਾਲੀ ਆ। ਅੰਗ ਕ੍ਰੋਸ ਆ ਜਾਂਦਾ ਜੀ, ਫੈਟ ਚੰਗੀ ਆਊਗੀ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ। ਬਾਕੀ ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਕੱਦ ਕਾਠ ਵੀ ਵੱਡਾ ਆ ਜਾਂਦਾ ਜੀ। ਤੇ ਡਿਮਾਂਡ ਵੀਰੇ ਇਹਦੀ?
ਵੈਸੇ ਤਾਂ ਬਈ ਸੱਤਰ ਪਝੱਤਰ ਮੁੱਲ ਆ, ਆਪਾਂ ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ ਦੇ ਦਾਂਗੇ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਿਓ ਜੀ, ਬਾਹਠ ਹਜ਼ਾਰ ਦੀ ਵਹਿੜ ਦੇ ਦਾਂਗੇ। ਬਾਕੀ ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਹੋਊ ਵੀਰੇ?
ਹਾਂਜੀ ਹਾਂਜੀ, ਗਾਰੰਟੀ।
ਠੀਕ ਆ ਜੀ। ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਜੀ।
ਇਹ ਦੰਦੋਂ ਕਿੰਨੀ ਆ ਜੀ?
ਦੋ ਦੰਦ ਆ ਜੀ।
ਠੀਕ ਆ, ਲੈ ਚੱਲੀ ਵੀਰੇ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜਿਹਾ ਆ ਜਾਂਦਾ ਜੀ, ਮੂੰਹ ਤੋਂ ਦੋ ਦੰਦ ਬਾਈ ਦੱਸਦਾ, ਕੱਦ ਕਾਠ ਇਹਦਾ ਵੀ ਵੱਡਾ ਹੀ ਆ ਜਾਂਦਾ ਜੀ। ਸਮਾਂ ਕਿੰਨਾ ਲੈ ਜੂ ਵੀਰੇ ਇਹ?
ਪੰਜ ਚਾਰ ਦਿਨ ਲੈ ਜੀ।
ਠੀਕ ਆ ਜੀ, ਡੇਟ ਮੁਤਾਬਕ ਬਾਈ ਦੱਸਦਾ ਕਿ ਪੰਜ ਚਾਰ ਦਿਨ ਲੈ ਜੂਗੀ। ਬਾਕੀ ਤਿਆਰੀ ਸੋਹਣੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ ਜੀ। ਥਣ ਨੇੜੇ ਤੋਂ ਚੈੱਕ ਕਰਾ ਦਿੰਦੇ, ਸੋਹਣਾ ਗੁਲਾਬੀ ਥਣ, ਥੋੜਾ ਜਿਹਾ ਧਲਿਆਰੇ ਦਾ ਔਲ ਕਰਦੀ ਆ। ਬਾਕੀ ਫੇਸ ਕੁਆਲਿਟੀ ਚੰਗੀ ਆ। ਲੈ ਚੱਲੀ ਵੀਰੇ ਵਾਪਸ ਨੂੰ। ਰੰਗ ਪ੍ਰਿੰਟ ਪੂਰਾ ਚੰਗਾ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ ਜੀ। ਪੰਜ ਚਾਰ ਦਿਨ ਤਾਂ ਡੇਟ ਮੁਤਾਬਕ ਹੀ ਪਏ ਆ ਜੀ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ।
ਹਾਂ, ਪੈਰ ਫੜ ਲਿਆ ਤਾਂ।
ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੈਣਾ ਕਰਮ ਵਾਲੀ ਨੇ ਪੰਜਾਂ ਚਾਰਾਂ ਦਿਨਾਂ ਤੱਕ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਇਹਦੀ ਬਾਹਠ ਹਜ਼ਾਰ ਰੁਪਏ।
ਠੀਕ ਆ ਜੀ, ਜੇ ਕੋਈ ਜੋੜਾ ਲੈ ਜੂ ਵੀਰੇ?
ਹੋ ਜੂ ਮਾਨਤਾ ਨਹੀਂ।
ਠੀਕ ਆ ਜੀ, ਬਾਹਠ ਹਜ਼ਾਰ ਹੀ ਇਹਦੀ ਡਿਮਾਂਡ ਆ। ਬਾਈ ਕਹਿੰਦਾ ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤੁਹਾਨੂੰ ਥੋੜਾ ਜ਼ਿਆਦਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਥਣਾਂ ਦੀਆਂ ਡਨ ਹੋਣਗੀਆਂ ਜੀ, ਬਾਕੀ ਚੈੱਕ ਕਰ ਸਕਦੇ ਹੋ। ਸਾਈਜ਼ ਵੀ ਥਣਾਂ ਦਾ ਸੋਹਣਾ, ਫੋਟ ਸ਼ਾਂਕ ਭੂਰਾ ਵੀ ਨਹੀਂ। ਤੇ ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਮੰਨ ਲਓ, ਤੀਜਾ ਜੀ।
ਠੀਕ ਆ ਜੀ, ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ, ਚਾਹੇ ਦੂਜਾ ਮੰਨ ਲਓ ਚਾਹੇ ਤੀਜਾ ਮੰਨ ਲਓ। ਕਿੰਨਾ ਸਮਾਂ ਪਿਆ ਵੀਰੇ ਇਹਦਾ?
ਇਹਦਾ ਵੀ ਹੈਗਾ ਹਫ਼ਤਾ ਦਸ ਦਿਨ।
ਠੀਕ ਆ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਪਾਜੂ ਬਈ ਅਠਾਰਾਂ ਕੁ ਲੀਟਰ ਦੇ ਕਰੀਬ।
ਠੀਕ ਆ ਜੀ, ਥਣਾਂ ਦੀ ਡਨ ਆ ਜੀ।
ਹਾਂਜੀ ਹਾਂਜੀ, ਡਨ।
ਮੋੜ ਲਿਆਈ ਵੀਰੇ। ਸੂਆ ਬਾਈ ਕਹਿੰਦਾ ਜਿਹੜਾ ਮਰਜ਼ੀ ਮੰਨ ਲਿਓ, ਪਰ ਕੁਆਲਿਟੀ ਵਾਈਜ਼ ਪੂਰੀ ਚੰਗੀ ਹੈ, ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਵੇਲ ਵੀ ਚੰਗੀ ਹੈ, ਬਰੀਡ ਵੀ ਚੰਗੀ ਹੈ, ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਦੁੱਧ ਕਰਮ ਵਾਲੀ ਚੰਗਾ ਪਾਊ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਠੰਡੀ ਸੀਲ ਪੂਰੀ ਹੈ। ਤੇ ਡਿਮਾਂਡ ਵੀਰੇ ਦੀ?
ਡਿਮਾਂਡ ਤਾਂ ਬਈ ਕਰਨ ਨੂੰ ਭਾਵੇਂ ਸੱਠ ਪੈਂਹਠ ਕਰ ਲਾ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਠੀਕ ਹੈ ਵੀਰੇ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ। ਤੇ ਚਾਰ ਨੰਬਰ ਦਾ ਸੂਆ ਕਿੰਨਵਾਂ ਜੀ?
ਦੂਜਾ ਜੀ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਆ ਚਾਰ ਪੰਜ ਦਿਨ।
ਠੀਕ ਆ ਵੀਰੇ, ਤੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਜੇ?
ਨਾ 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 ਜੀ।
ਠੰਡੀ ਸੀਲ ਦੀ ਗਾਰੰਟੀ ਆ ਜੀ।
ਹਾਂਜੀ।
ਅੰਗ ਕ੍ਰਾਸ ਆ ਜਾਂਦਾ ਕਰਮ ਵਾਲੀ ਤੇ, ਪਰ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਛੋਟਾ ਛੋਟਾ ਜਿਹਾ ਸਿੰਗ ਹੀ ਆ, ਪਰ ਮਾਰਦੀ ਬਾਈ ਕਹਿੰਦਾ ਭੋਰਾ ਨਹੀਂ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਸੋਹਣਾ ਹਵਾਨਾ, ਤਿਆਰੀ ਚੰਗੀ ਆ ਜੀ। ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਬਾਈ ਭਾ ਇਹਦਾ ਸੱਠ ਬਾਹਠ ਕਰ ਲਾ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਜੀ। ਛੋਟੇ ਛੋਟੇ ਭਾਈ ਆ, ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ। ਤੇ ਅੱਗੇ ਵੀਰੇ ਛੇ ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਹੀ ਹੈ ਜੀ।
ਠੀਕ ਆ ਜੀ, ਇਹ ਵੀ ਬਾਈ ਕਹਿੰਦਾ ਦੂਜਾ ਸੂਆ ਹੀ ਹੈ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਇਹ ਸਮਾਂ ਬਾਈ ਕਿੰਨਾ ਕੁ ਲਊਗੀ ਜੀ?
ਸਮਾਂ ਪੰਜ ਸੱਤ ਦਿਨ ਲੈ ਜੂਗੀ ਜੀ।
ਇਹ ਵੀ ਪੰਜ ਪੰਜ ਸੱਤ ਦਿਨ ਵਿੱਚ।
ਤਿਆਰੀ ਸੋਹਣੀ ਕੀਤੀ ਹੈ, ਸੋਹਣਾ ਫਿਟਨੈਸ ਵਾਲਾ ਹਵਾਨਾ। ਇਹ ਜਰਸੀ ਕ੍ਰੋਸ ਜਾਂ ਅੰਗ ਆ ਜਾਂਦਾ ਜੀ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਵਜਨ ਕਰਮ ਵਾਲੀ ਦਾ ਚੰਗਾ, ਦੁੱਧ ਚੰਗਾ ਪਾਊ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਕਰਨ ਨੂੰ ਤਾਂ ਭਾਵੇਂ ਪੰਜਾਹ ਪਚਵੰਜਾ ਕਰ ਲੈ, ਪੰਤਾਲੀ ਦੀ ਵੀ ਦੇ ਦੇ।
ਪੰਤਾਲੀ ਦੀ ਇਹ ਦੇ ਦਾਂਗੇ, ਠੀਕ ਹੈ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਕੋਈ ਮਰਜ਼ੀ ਕਰਾ ਲੇ, ਪੰਤਾਲੀ ਹਜ਼ਾਰ ਦੀ ਵਹਿੜ ਇਹ ਦੇ ਦਾਂਗੇ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।